ਤੇ ਹਾਂਜੀ, ਅੱਜ ਪਿੰਡ ਤਲਵਣ, ਮੈਂ ਅੱਜ ਆਪਣੇ ਪਿੰਡ ਖੜਾ ਤੇ ਇੱਥੇ ਸਾਡੇ ਇੱਕ ਭੈਣ ਜੀ ਨੇ ਤੇ ਇਹ ਇੱਥੇ ਅੱਡੇ ਦੇ ਬਾਹਰ, ਬੱਸ ਸਟੈਂਡ ਦੇ ਬਾਹਰ ਇਹ ਢਾਬਾ, ਛੋਟਾ ਜਿਹਾ ਢਾਬਾ ਹੈ ਇਹਨਾਂ ਦਾ, ਆਹ ਦੇਖ ਸਕਦੇ ਹੋ ਤੁਸੀਂ, ਇਹ ਚਲਾਉਂਦੇ ਨੇ। ਤੇ ਇਹ ਖਾਣਾ ਬਹੁਤ ਵਧੀਆ, ਮਤਲਬ ਘਰੇਲੂ ਖਾਣਾ ਹੁੰਦਾ। ਭੈਣ ਜੀ, ਕੀ ਕੀ ਹੁੰਦਾ ਆਪਣੇ ਕੋਲ?
ਭਾਜੀ, ਡੇਲੀ ਦਾਲ ਸਬਜ਼ੀ ਚੇਂਜ ਕਰਕੇ ਬਣਾਈ ਦੀ ਹੈ ਤੇ ਰੋਟੀ ਹੁੰਦੀ, ਆਲੂ ਪਰੌਠਾ ਹੁੰਦਾ ਹੈ।
ਅੱਛਾ ਜੀ।
ਮੂਲੀ ਪਰੌਠਾ ਹੁੰਦਾ ਹੈ।
ਅੱਛਾ, ਮੂਲੀ ਪਰੌਂਠਾ ਹੁੰਦਾ ਤੇ ਆਲੂ ਸਬਜ਼ੀ, ਅੱਜ ਸਬਜ਼ੀ ਕਿਹੜੀ ਕਿਹੜੀ ਬਣਾਉਂਦੇ ਤੁਸੀਂ?
ਹਾਂਜੀ। ਅੱਜ ਅਸੀਂ ਆਲੂ ਮਟਰ ਬਣਾਏ ਆ, ਇੱਕ ਦਾਲ ਹੈ, ਇੱਕ ਸ਼ਿਮਲਾ ਮਿਰਚ ਦੀ ਸਬਜ਼ੀ ਆ।
ਦਾਲ ਤੇ ਸ਼ਿਮਲਾ ਮਿਰਚ ਦੀ ਸਬਜ਼ੀ ਹੈ।
ਹਾਂਜੀ।
ਠੀਕ ਹੈ ਜੀ।
ਇੱਕ ਆਲੂ ਮਟਰ ਆ।
ਆਲੂ ਮਟਰ ਆ। ਤੇ ਭੈਣ ਜੀ, ਘਰ ਦੇ ਵਿੱਚ ਕੌਣ ਕੌਣ ਨੇ?
ਮੈਂ ਤੇ ਮੇਰੀ ਬੇਟੀ।
ਤੇ ਹਸਬੰਡ ਤੁਹਾਡੇ?
ਉਹਨਾਂ ਦੀ ਡੈਥ ਹੋ ਗਈ ਹੈ।
ਡੈਥ ਹੋ ਗਈ। ਕਿੰਨੀ ਦੇਰ ਹੋ ਗਈ ਡੈਥ ਹੋਈ ਨੂੰ?
ਸਾਲ ਹੋ ਗਿਆ ਭਾਜੀ।
ਇੱਕ ਸਾਲ ਹੋ ਗਿਆ ਤੁਹਾਡੇ ਹਸਬੰਡ ਦੀ ਡੈਥ ਹੋਈ ਨੂੰ।
ਹਾਂਜੀ।
ਭੈਣ ਜੀ, ਢਾਬਾ ਸ਼ੁਰੂ ਕੀਤੇ ਨੂੰ ਕਿੰਨੀ ਦੇਰ ਹੋ ਗਈ?
ਤੀਸਰਾ ਸਾਲ ਹੋ ਗਿਆ।
ਤੀਸਰਾ ਸਾਲ ਆ।
ਹਾਂਜੀ।
ਓਕੇ, ਤੇ ਪਹਿਲਾਂ ਤਾਂ ਤੁਹਾਡਾ ਚਲੋ ਹਸਬੰਡ ਤੁਹਾਡੇ ਨਾਲ ਹੈਲਪ ਕਰਾ ਦਿੰਦੇ ਸੀ ਨਾ, ਤੇ ਹੁਣ ਫਿਰ ਹੈਲਪ ਤੁਹਾਡੀ ਕਿਵੇਂ ਹੁੰਦੀ ਆ?
ਹਾਂਜੀ।
ਤੁਸੀਂ ਕਿਵੇਂ ਕਰਦੇ ਹੋ? ਇਕੱਲੇ ਮੈਨੇਜ ਕਰਨਾ, ਘਰ ਵੀ ਮੈਨੇਜ ਕਰਨਾ, ਬੱਚੇ ਨੂੰ ਵੀ ਸੰਭਾਲਣਾ?
ਹਾਂਜੀ ਭਾਜੀ, ਮੈਂ ਇਕੱਲੀ ਕਰਦੀ। ਹਾਂਜੀ, ਇਕੱਲੀ ਕਰਦੀ ਹਾਂ।
ਅੱਛਾ, ਕਿਵੇਂ ਮੈਨੇਜ ਕਿਵੇਂ ਕਰ ਲੈਂਦੇ ਹੋ, ਢਾਬਾ ਵੀ ਦੇਖਣਾ, ਸਾਰਾ ਕੁਝ?
ਬਸ ਏਦਾਂ ਸਵੇਰ ਨੂੰ ਉੱਠ ਕੇ ਵੇਲੇ ਦੇ ਨਾਲ, ਟਾਈਮ ਦੇ ਨਾਲ ਉੱਠ ਕੇ ਆਪਣਾ ਕੰਮ ਨਿਬੇੜ ਕੇ ਘਰੋਂ ਆ ਜੀਦਾ ਆ।
ਅੱਛਾ।
ਹਾਂਜੀ, ਬਾਕੀ ਘਰ ਦੇ ਆ, ਗੁੜੀਆਂ ਨੂੰ ਸਾਂਭ ਲੈਂਦੇ ਆ।
ਹੂੰ।
ਮੇਰੀਆਂ ਦੋ ਜਠਾਣੀਆਂ ਘਰੇ, ਉਹਨਾਂ ਦੇ ਨਾਲ ਨਿਆਣੇ ਆ।
ਅੱਛਾ।
ਹਾਂਜੀ, ਉਹ ਫਿਰ ਉਹਨਾਂ ਦੀ ਦੇਖਭਾਲ ਕੁੜੀ ਦੀ ਕਰ ਲੈਂਦੇ ਆ।
ਅੱਛਾ, ਪਰ ਕੁਝ ਤੁਹਾਡੇ ਜਿਹੜੇ ਤਾਇਆ ਚਾਚਿਆਂ ਚੋਂ ਆ, ਜਠਾਣੀਆਂ ਦੀ ਗੱਲ ਕੀਤੀ, ਉਹ ਨਹੀਂ ਕੋਈ ਆ ਕੇ ਤੁਹਾਡੇ ਨਾਲ ਢਾਬੇ 'ਚ ਹੈਲਪ ਕਰਾ ਰਿਹਾ?
ਹਾਂਜੀ, ਮੇਰੀਆਂ ਸਕੀਆਂ ਜਠਾਣੀਆਂ। ਨਹੀਂ, ਫਿਰ ਉਹ ਆਪਣੋ ਆਪਣਾ ਕਾਰੋਬਾਰ ਕਰਦੇ ਆ ਨਾ।
ਅੱਛਾ।
ਹਾਂਜੀ।
ਮਤਲਬ ਕਈ ਵੇਲੇ ਲੋਕਾਂ ਨੂੰ ਇਹ ਵੀ ਲੱਗਦਾ ਵੀ ਕੰਮ ਛੋਟਾ ਵੱਡਾ ਵੀ ਕਈ ਵੇਲੇ ਲੱਗਦਾ ਹੋਣਾ।
ਨਹੀਂ, ਓਦਾਂ ਏਦਾਂ ਆ ਵੀ ਜਾਣੀ ਕਿ ਗੇੜਾ ਘਰ ਦੇ ਮਾਰ ਜਾਂਦੇ ਆ।
ਅੱਛਾ।
ਹਾਂਜੀ, ਮੇਰੇ ਜੇਠ ਵੀ ਆ ਜਾਂਦਾ, ਨਿਆਣੇ ਵੀ ਆ ਜਾਂਦੇ, ਮੇਰੀਆਂ ਜਠਾਣੀਆਂ ਵੀ ਆ ਜਾਂਦੀਆਂ, ਗੇੜਾ ਕੱਢ ਕੇ ਜਾਂਦੇ ਆ।
ਅੱਛਾ। ਓਕੇ।
ਹਾਂਜੀ।
ਤੇ ਅੱਛਾ ਭੈਣ ਜੀ, ਇੱਥੇ ਕਿਵੇਂ ਤੁਹਾਡਾ ਖਾਣਾ ਤੁਹਾਡਾ ਵਧੀਆ ਲੋਕ ਖਰੀਦਦੇ ਨੇ?
ਹਾਂਜੀ, ਬਹੁਤ ਵਧੀਆ, ਮੇਰਾ ਟਾਈਮ ਪਾਸ ਵਧੀਆ ਹੋ ਜਾਂਦਾ।
ਓਕੇ। ਅੱਛਾ, ਇਹ ਕਦੋਂ ਇਹ ਜਿਹੜਾ ਢਾਬਾ ਖੋਲਿਆ ਸੀ ਤੁਸੀਂ ਕਦੋਂ? ਮੈਨੂੰ ਲੱਗਦਾ ਪਿਛਲੀ ਪੰਚਾਇਤ ਨੇ ਖੁਲਵਾ ਕੇ ਦਿੱਤਾ ਸੀ ਨਾ?
ਹਾਂਜੀ, ਪਿਛਲੀ ਪੰਚਾਇਤ।
ਓਕੇ।
ਪਹਿਲਾਂ ਭਾਜੀ ਮੈਂ ਲੱਕੜ ਦਾ ਬਣਾਇਆ ਸੀਗਾ।
ਅੱਛਾ ਜੀ।
ਫਿਰ ਮੈਂ ਬਾਅਦ ਵਿੱਚ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਪੁੱਛਿਆ ਸੀਗਾ ਤੇ ਅਸੀਂ ਕਿਹਾ ਵੀ ਅਸੀਂ ਮਤਲਬ ਲੋਹੇ ਦਾ ਬਣਾ ਸਕਦੇ, ਕਹਿੰਦੇ ਬਣਾ ਲਓ, ਅਸੀਂ ਫਿਰ ਬਣਾ ਲਿਆ।
ਅੱਛਾ, ਸਰਪੰਚ ਬਲਵਿੰਦਰ ਸਿੰਘ ਹੁਣਾਂ ਨੇ ਇਹ ਚੀਜ਼ ਤੁਹਾਡੀ ਸ਼ੁਰੂ ਕਰਵਾਈ ਸੀ ਇੱਥੇ, ਹਨਾ?
ਹਾਂਜੀ। ਹਾਂਜੀ, ਹਾਂਜੀ।
ਅੱਛਾ, ਤੇ ਇੱਕ ਚੀਜ਼ ਮੈਨੂੰ ਹੋਰ ਦੱਸਿਓ ਵੀ ਹੁਣ ਨਵੀਂ ਪੰਚਾਇਤ ਬਣੀ ਹੈ ਪਿੰਡ ਦੀ, ਹੁਣ ਉਹਦਾ ਵੀ ਥੋੜੀ ਆਪਾਂ ਗੱਲ ਜ਼ਰੂਰ ਕਰਨੀ ਆ, ਉਹ ਕੀ ਗੱਲ ਹੋਈ ਸੀਗੀ?
ਹਾਂਜੀ। ਨਹੀਂ, ਉਹ ਤਾਂ ਮੈਨੂੰ ਕਹਿੰਦੇ ਸੀ, ਕਹਿੰਦੇ ਵੀ ਮਤਲਬ ਸਾਰਿਆਂ ਦਾ ਅਸੀਂ ਇਹ ਕੰਮ ਚੁਕਵਾਉਂਦੇ ਆ, ਦੁਕਾਨਾਂ ਚੁਕਾਉਣੀਆਂ, ਦੁਕਾਨਾਂ ਨਵੀਆਂ ਬਣਾਉਣੀਆਂ, ਵੀ ਤੁਹਾਨੂੰ ਵੀ ਅਸੀਂ ਕਹਿੰਦੇ ਆ ਵੀ ਦੁਕਾਨ ਬਣਾ ਲਓ।
ਅੱਛਾ। ਹੂੰ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਹਾਡੇ ਨਾਲ ਸਹਿਮਤ ਆ।
ਅੱਛਾ।
ਦੁਕਾਨ ਬਣਾ ਲਓ, ਫਿਰ ਅਸੀਂ ਆਪਾਂ ਕਰ ਲਵਾਂਗੇ ਦੁਕਾਨ ਦਾ।
ਹਾਂ।
ਹਾਂਜੀ।
ਅੱਛਾ, ਵੀ ਜਦੋਂ ਤੁਸੀਂ ਦੁਕਾਨ ਬਣਾ ਦੋਗੇ ਤੇ ਅਸੀਂ ਇਹਨੂੰ ਇੱਥੋਂ ਸਾਫ਼ ਕਰ ਲਾਂਗੇ, ਹਨਾ?
ਹਾਂਜੀ।
ਪਰ ਮੇਨ ਚੀਜ਼ ਮੈਨੂੰ ਲੱਗਦਾ ਵੀ ਪਹਿਲਾਂ ਤਾਂ ਸਗੋਂ ਸਪੋਰਟ ਕਰਨੀ ਦੀ ਲੋੜ ਹੈ ਨਾ ਪੰਚਾਇਤ ਨੂੰ, ਵੀ ਜਿਹੜੇ ਵੀ ਆਪਣੇ ਪਿੰਡ ਦੇ ਵਿੱਚ ਪੰਜਾਬੀ ਨੌਜਵਾਨ, ਜਿਹੜੇ ਪੰਜਾਬੀ ਲੋਕ ਨੇ।
ਹਾਂਜੀ। ਬਾਕੀ ਭਾਜੀ ਆਪਾਂ ਸਾਰੇ ਭੈਣਾਂ ਭਰਾਵਾਂ ਦੇ ਨਾਲ ਸਹਿਮਤ ਆ, ਆਪਾਂ ਕਿਸੇ ਦੇ ਖਿਲਾਫ ਨਹੀਂ ਹੈ।
ਨਹੀਂ, ਆਬਵੀਅਸਲੀ ਨਹੀਂ, ਪਰ ਮੇਨ ਇੱਕ ਚੀਜ਼ ਆ ਵੀ ਜਿੱਥੇ ਪੰਜਾਬੀ ਬੰਦੇ ਸਪੋਰਟ ਜੇ ਕੰਮ ਕਰਦੇ ਨੇ ਨਾ, ਮੈਨੂੰ ਲੱਗਦਾ ਉਹਦੀ ਪਹਿਲਾਂ ਸਪੋਰਟ ਕਰਨੀ ਚਾਹੀਦੀ ਆ।
ਹਾਂਜੀ। ਹਾਂਜੀ।
ਕਿਉਂਕਿ ਆਪਾਂ ਕਈ ਵਾਰੀ ਹੁਣ ਕਿੰਨੇ ਪ੍ਰਵਾਸੀਆਂ ਨੂੰ ਇੱਥੇ ਆਪਾਂ ਸਪੋਰਟ ਕੀਤਾ, ਪਰ ਜਦੋਂ ਗੱਲ ਆਉਂਦੀ ਆਪਣੇ ਪੰਜਾਬੀਆਂ ਦੀ, ਪੰਜਾਬੀ ਉਹੀ ਪੰਜਾਬੀਆਂ ਦੀ ਲੱਤਾਂ ਖਿੱਚਣ ਲੱਗ ਪੈਂਦੇ ਨੇ।
ਚਲੋ, ਬਾਕੀ ਜਿੰਨਾ ਟਾਈਮ ਕੰਮ ਚੱਲਦਾ ਚਲਾਈ ਜਾਂਦੇ ਆ।
ਪਰ ਮੈਂ ਤਾਂ ਨਹੀਂ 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 ਭੈਣ ਜੀ, ਤੁਹਾਡਾ ਕੰਮ ਇੱਥੇ ਜਿੰਨੀ ਦੇਰ ਨਹੀਂ, ਜਿੰਨੀ ਦੇਰ ਤੁਸੀਂ ਚਾਹੋਗੇ ਚਲਾਉਣ ਲਈ, ਹਨਾ।
ਹਾਂਜੀ।
ਅਸੀਂ ਤਾਂ ਚਾਹੁੰਦੇ ਵੀ ਤੁਹਾਡਾ ਕੰਮ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ।
ਠੀਕ ਹੈ ਭਾਜੀ।
ਕੱਲ੍ਹ ਨੂੰ ਤੁਸੀਂ ਹੀ ਆਪਣੇ ਇਸੇ ਰੁਜ਼ਗਾਰ ਤੋਂ ਇੱਕ ਵੱਡੀ ਦੁਕਾਨ ਬਣਾਈ ਹੋਵੇ, ਉੱਥੇ ਤੁਹਾਡਾ ਇੱਕ ਵਧੀਆ ਢਾਬਾ ਚੱਲਦਾ ਹੋਵੇ, ਹਨਾ।
ਹਾਂਜੀ।
ਅਸੀਂ ਤਾਂ ਚਾਹੁੰਦੇ, ਇਹੀ ਸਾਡੀਆਂ ਦੁਆਵਾਂ ਇਸ ਚੀਜ਼ ਨੂੰ ਲੈ ਕੇ।
ਹਾਂਜੀ, ਅਸੀਂ ਆਪਾਂ ਭੈਣ ਭਰਾਵਾਂ ਦੇ ਨਾਲ ਸਾਰਿਆਂ ਦੇ ਨਾਲ ਸਹਿਮਤ ਹਾਂ।
ਅੱਛਾ ਭੈਣ ਜੀ, ਇੱਕ ਚੀਜ਼ ਮੈਨੂੰ ਹੋਰ ਦੱਸੋ ਵੀ ਮੰਨ ਲਓ ਵੀ ਘਰ ਦਾ ਕੋਈ ਬੰਦਾ ਜੇ ਕੋਈ ਫੈਮਿਲੀ ਜਾਂ ਤੁਹਾਡੇ ਕੋਲ ਖਾਣਾ ਬਣਵਾਉਂਦੀ ਆ, ਬਣਵਾਉਣਾ ਚਾਹੁੰਦੀ ਹੋਵੇ, ਬਣਾ ਸਕਦੇ ਹੋ?
ਹਾਂਜੀ, ਮੈਂ ਬਣਾ ਸਕਦੀ।
ਕੋਈ ਕੁਝ ਪਲੇਟਾਂ ਤੁਹਾਡੇ ਕੋਲ ਕੁਝ ਲੰਗਰ ਬਣਵਾਉਣਾ ਚਾਹੁੰਦੇ ਹੁਣ ਡੋਨੇਟ ਕਰ ਲਈ, ਉਹ ਵੀ ਬਣਾ ਸਕਦੇ ਹੋ?
ਹਾਂਜੀ, ਮੈਂ ਬਣਾ ਸਕਦੀ।
ਤੇ ਬਾਈ ਸਾਡੇ ਭੈਣ ਜੀ ਨੇ ਪਿੰਡ ਤਲਵਣ ਬੱਸ ਸਟੈਂਡ ਦੇ ਬਾਹਰ।
ਮੈਨੂੰ ਜੋ ਦਾਲ ਸਬਜ਼ੀ ਮੈਨੂੰ ਕਹਿਣਗੇ ਮੈਂ ਉਹ ਬਣਾ ਕੇ ਦਊਂਗੀ।
ਓਕੇ।
ਹਾਂਜੀ, ਉਹਨਾਂ ਦੇ ਜਾਣੀ ਕਿ ਵੀ
ਘਰੇਲੂ ਘਰ ਵਰਗਾ ਖਾਣਾ।
ਹਾਂਜੀ ਹਾਂਜੀ, ਜਿੱਦਾਂ ਉਹ ਮੈਨੂੰ ਕਹਿਣਗੇ ਵੀ ਜਿਹੜੀ ਚੀਜ਼ ਬਣਾਉਣੀ ਮੈਂ ਉਹੀ ਬਣਾ ਕੇ ਦਊਂਗੀ।
ਕੀ ਬਾਤ ਆ।
ਹਾਂਜੀ।
ਤੇ ਬਾਈ ਹੁਣ ਜਿਹੜੇ ਵੀ ਬੰਦਿਆਂ ਨੂੰ ਖਾਣਾ ਡੋਨੇਟ ਕਰਨਾ ਆ, ਥੋੜਾ ਲੰਗਰ ਬਣਾਉਣਾ ਆ, ਉਹ ਭੈਣ ਜੀ ਹੁਣਾਂ ਨੂੰ ਫੋਨ ਕਰ ਸਕਦੇ ਆ, ਕਿਉਂਕਿ ਭੈਣ ਜੀ ਬਹੁਤ ਮਿਹਨਤ ਕਰਦੇ ਨੇ। ਤੇ ਆਪਣੀ 7 ਸਾਲਾਂ ਦੀ ਧੀ ਨੂੰ ਘਰੇ ਸਕੂਲ ਛੱਡ ਕੇ ਤੇ ਉਸ ਤੋਂ ਬਾਅਦ ਇਹ ਢਾਬੇ ਤੇ ਆਉਂਦੇ ਨੇ, ਆਪਣਾ ਸਾਰੀ ਦਿਹਾੜੀ ਇੱਥੇ ਮਿਹਨਤ ਕਰਦੇ ਨੇ, ਮਿਹਨਤ ਕਰਕੇ ਫਿਰ ਰਾਤ ਨੂੰ ਘਰ ਜਾਂਦੇ ਨੇ। ਤੇ ਬਹੁਤ ਬਹੁਤ ਧੰਨਵਾਦ ਭੈਣ ਤੁਹਾਡਾ ਕਿ ਤੁਸੀਂ ਸਾਰੇ ਕੰਮ ਆਪਣੇ ਨਾਲ ਨਾਲ ਤੋਰੇ ਆ। ਤੇ ਮੈਂ ਬਾਕੀਆਂ ਨੂੰ ਵੀ ਕਰਦਾ ਵੀ ਇਸ ਤਰੀਕੇ ਨਾਲ ਭੈਣ ਵਾਂਗੂ ਹਿੰਮਤੀ ਬਣੋ, ਕੰਮ ਦਾ ਕੋਈ ਮਿਹਣਾ ਨਹੀਂ, ਚਾਹੇ ਤੁਸੀਂ ਆਪਣੇ ਘਰ 'ਚ ਕਰੋ, ਘਰੋਂ ਬਾਹਰ ਕਰੋ, ਕਿਤੇ ਵੀ ਕਰੋ, ਪਰ ਤੁਹਾਡੇ ਕੰਮ ਦੀ ਇੱਕ ਕਦਰ ਹੋਣੀ ਚਾਹੀਦੀ, ਤੁਹਾਡੇ ਹੱਥ 'ਚ ਹੁਨਰ ਹੋਵੇ ਤਾਂ ਜੋ ਜਿਵੇਂ ਭੈਣ ਸਾਡੇ ਕਰ ਰਹੇ ਨੇ, ਬਹੁਤ ਸੋਹਣਾ ਰੁਜ਼ਗਾਰ ਭੈਣ ਜੀ ਨੇ ਚਲਾਇਆ ਹੋਇਆ ਇੱਥੇ ਆਪਣਾ। ਇਹ ਪਿੰਡ ਤਲਵਣ ਬੱਸ ਸਟੈਂਡ ਤੇ। ਭਾਜੀ ਆਪਣਾ ਐਡਰੈਸ ਦੱਸੋ ਇੱਕ ਵਾਰੀ।
ਹਾਂਜੀ। ਪਿੰਡ Talwan bus stand.
ਐਡਰੈਸ ਦੱਸੋ ਇੱਥੇ ਦਾ। Bus stand ਦੇ ਬਿਲਕੁਲ ਬਾਹਰ।
ਹਾਂਜੀ, ਬਸ।
ਪ੍ਰੀਤ ਵੈਸ਼ਨੂੰ ਢਾਬਾ, ਹਨਾ?
ਹਾਂਜੀ।
ਪ੍ਰੀਤ ਕੌਣ ਆ?
ਪ੍ਰੀਤ ਮੇਰੀ ਕੁੜੀ।
ਅੱਛਾ, ਬੇਟੀ ਦਾ ਨਾਂ ਆ, ਬੇਟੀ ਦੇ ਨਾਂ ਤੇ ਢਾਬਾ ਰੱਖਿਆ ਆ, ਸਹਿਜਪ੍ਰੀਤ ਆ ਤੇ ਪ੍ਰੀਤ ਤੁਸੀਂ ਇੱਥੇ ਰੱਖਤਾ।
ਹਾਂਜੀ, ਉਹਦਾ ਨਾਂ ਸਹਿਜਪ੍ਰੀਤ ਆ। ਹਾਂਜੀ ਹਾਂਜੀ।
So thank you so much ਭੈਣ ਜੀ। ਤੇ ਪਰੌਂਠਾ ਤੁਹਾਡਾ ਤਿਆਰ ਹੋ ਗਿਆ ਤੇ ਹੁਣ ਆਪਾਂ ਖਾਂਦੇ ਹਾਂ ਜੀ। ਤੇ ਸੋ ਤੁਸੀਂ ਕੁਛ ਨਹੀਂ ਕਰਨਾ, ਇੱਥੇ ਆ ਕੇ ਭੈਣ ਜੀ ਹੁਣਾਂ ਨੂੰ ਆਰਡਰ ਕਰਿਆ ਕਰੋ, ਤੇ ਕਿਉਂਕਿ ਆਪਣੇ ਪੰਜਾਬੀਆਂ ਦਾ ਰੁਜ਼ਗਾਰ ਚੱਲਣਾ ਬਹੁਤ ਜ਼ਰੂਰੀ ਆ, ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਫਾਈ ਭੈਣ ਜੀ ਹੁਣਾਂ ਦੀ ਬਹੁਤ ਵਧੀਆ ਆ। ਆਹ ਦੇਖ ਸਕਦੇ ਤੁਸੀਂ। ਸਬਜ਼ੀ ਭੈਣ ਜੀ ਕੀ ਬਣਾਇਆ ਸੀ ਇਹ?
ਇਹ ਦਾਲ ਆ ਭਾਜੀ।
ਇਹ ਦਾਲ ਬਣਾਈ ਹੋਈ ਆ। ਓਕੇ, ਤੁਸੀਂ ਮੈਨੂੰ ਦਹੀਂ ਨਾ ਦੇ ਦਿਓ ਭੈਣ ਜੀ ਪਰੌਂਠਾ।
ਠੀਕ ਹੈ।
ਹਾਂ, ਤੇ ਬਹੁਤ ਵਧੀਆ ਭੈਣ ਜੀ ਮਿਹਨਤੀ ਨੇ, ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਭੈਣ ਜੀ ਦੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋਵੇ। ਤੇ ਸੋ ਤੁਸੀਂ ਜਦੋਂ ਵੀ ਆਰਡਰ ਕਰਨਾ ਭੈਣ ਜੀ ਉਹਨਾਂ ਨੂੰ ਇੱਥੇ ਆ ਕੇ ਆਰਡਰ ਕਰ ਸਕਦੇ ਹੋ।